Waheguru ji ਕਾ khalsa, waheguru ਜੀ ਕੀ ਫਤਿਹ।
ਟੋਡੀ ਮਹੱਲਾ ਪੰਜਵਾ। ਕਿਰਪਾ ਨਿਧ ਬਸਹੁ ਹਿਰਦੈ ਹਰ ਨੀਤ। ਹੇ ਕਿਰਪਾ ਦਇਆ ਦੇ ਨਿਧ ਸਮੁੰਦਰ, ਹਰ ਕਹੀਏ ਪਰਮੇਸ਼ਰ ਜੀ ਸਾਡੇ ਨੀਤ ਨਿਤਾ ਪ੍ਰਤੀ ਹੀ ਹਿਰਦੈ ਹਿਰਦੇ ਵਿੱਚ ਬਸੋ ਵਸਣਾ ਕਰੋ। ਤੈਸੀ ਬੁੱਧ ਕਰੋ ਪ੍ਰਗਾਸਾ, ਲਾਗੈ ਪ੍ਰਭ ਸੰਗ ਪ੍ਰੀਤ ਰਹਾਉ। ਹੇ ਪ੍ਰਭ ਪਰਮੇਸ਼ਰ, ਜਿਹੋ ਜਿਹੀ ਭਗਤਾਂ ਦੀ ਆਤਮ ਵਿਸ਼ੈਣੀ ਬੁੱਧ ਹੁੰਦੀ ਹੈ, ਤੈਸੀ ਤੇਹੋ ਜਿਹੀ ਸਾਡੀ ਵੀ ਆਤਮ ਵਿਸ਼ੈਣੀ ਬੁੱਧ ਪ੍ਰਗਾਸਾ ਪ੍ਰਗਟ ਕਰੋ, ਜਿਸ ਕਰਕੇ ਤੇਰੇ ਸੰਗ ਤੁਹਾਡੇ ਨਾਲ ਸਾਡੀ ਪ੍ਰੀਤੀ ਲੱਗ ਜਾਵੇ। ਰਹਾਉ। ਵਿਸਰਾਮ ਦੇ ਕੇ ਸਤਿਗੁਰੂ ਕਿਰਪਾ ਕਰਦੇ ਆ। ਦਾਸ ਤੁਮਾਰੇ ਕੀ ਪਾਵੋ ਧੂਰਾ, ਮਸਤਕ ਲੈ ਲੈ ਲਾਵੋ। ਹੇ ਪਰਮੇਸ਼ਰ, ਅਸੀਂ ਤੁਹਾਡੇ ਦਾਸ ਸੇਵਕਾਂ ਦੀ ਚਰਨ ਧੂੜਾ ਕਹੀਏ, ਧੂਰਾ ਧੂੜ ਪ੍ਰਾਪਤ ਕਰੀਏ ਅਤੇ ਉਹ ਚਰਨ ਧੂੜੀ ਲੈ ਲੈ ਕੇ ਆਪਣੇ ਮੱਥੇ 'ਤੇ ਲਾਉਣਾ ਕਰੀਏ। ਸ਼ਰਧਾ ਰੂਪੀ ਧੂੜੀ ਮੈਂ ਆਪਣੇ ਅੰਤঃਕਰਨ ਰੂਪੀ ਮੱਥੇ 'ਤੇ ਲਾਉਣਾ ਕਰਦਾ ਹਾਂ। ਮਹਾਪਤਿਤ ਤੇ ਹੋਤ ਪੁਨੀਤਾ, ਹਰ ਕੀਰਤਨ ਗੁਣ ਗਾਵੋ। ਜਿਸ ਚਰਨ ਧੂੜ ਕਰਕੇ ਮਹਾ ਵੱਡੇ ਵੱਡੇ ਪਤਿਤ ਪਾਪੀ ਵੀ ਪਾਪ ਕਰਮ ਤੋਂ ਹਟ ਕੇ ਪੁਨੀਤਾ ਪਵਿੱਤਰ ਹੋ ਜਾਂਦੇ ਹਨ ਤੇ ਹੋ ਗਏ ਹਨ। ਹੇ ਹਰ ਪਰਮੇਸ਼ਰ, ਅਸੀਂ ਵੀ ਕੀਰਤਨ ਵਿੱਚ ਪਾ ਕੇ ਆਪ ਜੀ ਦੇ ਉਹਨਾਂ ਸ਼ੁਭ ਗੁਣਾਂ ਨੂੰ ਗਾਉਣਾ ਕਰਦੇ ਹਾਂ। ਆਗਿਆ ਤੁਮਰੀ ਮੀਠੀ ਲਾਗੋ, ਕੀਓ ਤੁਹਾਰੋ ਭਾਵੋ। ਹੇ ਪਰਮੇਸ਼ਰ ਜੀ, ਤੁਹਾਡੀ ਸਿਮਰਨ ਕਰਨ ਦੀ ਆਗਿਆ ਮੈਨੂੰ ਮਿੱਠੀ ਪਿਆਰੀ ਲੱਗੇ ਅਤੇ ਤੁਹਾਡਾ ਕੀਤਾ ਹੋਇਆ ਹਰੇਕ ਕਾਰਜ ਮਨ ਨੂੰ ਭਾਵ ਚੰਗਾ ਲੱਗੇ। ਜੋ ਤੂੰ ਦੇਹ ਤਹੀ ਇਹੋ ਤ੍ਰਿਪਤੈ, ਆਨ ਨ ਕਤਹੂ ਧਾਵੋ। ਹੇ ਪਰਮੇਸ਼ਰ, ਜੋ ਪਦਾਰਥ ਤੂੰ ਭਾਵ ਤੁਸੀਂ ਦਿੰਦੇ ਹੋ, ਉਸੇ ਨਾਲ ਮੇਰਾ ਇਹ ਮਨ ਰੱਜਿਆ ਰਹੇ ਅਤੇ ਆਪ ਜੀ ਦਾ ਦਰ ਛੱਡ ਕੇ ਹੋਰ ਕਿਸੇ ਭਾਵ ਦੇਵੀ ਦੇਵਤਿਆਂ ਵਾਲੇ ਪਾਸੇ ਦੌੜ ਕੇ ਨਾ ਜਾਵੇ। ਸਦ ਹੀ ਨਿਕਟ ਜਾਨੋ ਪ੍ਰਭ ਸੁਆਮੀ, ਸਗਲ ਰੇਣ ਹੋਏ ਰਹੀਐ। ਹੇ ਸੁਆਮੀ ਮਾਲਕ ਪਰਮੇਸ਼ਰ ਜੀ, ਅਸੀਂ ਸਦ ਹਮੇਸ਼ਾ ਹੀ ਆਪ ਜੀ ਨੂੰ ਨੇੜੇ ਤੋਂ ਨੇੜੇ ਅੰਗ ਸੰਗ ਜਾਣਦੇ ਰਹੀਏ ਅਤੇ ਸਾਰਿਆਂ ਦੀ ਚਰਨ ਧੂੜੀ ਹੋ ਕੇ ਰਹਿਣਾ ਕਰੀਏ। ਸਾਧੂ ਸੰਗਤ ਹੋਏ ਪਰਾਪਤ, ਤਾ ਪ੍ਰਭ ਆਪਣਾ ਲਹੀਐ।
ਹੇ ਪ੍ਰਭ ਪਰਮੇਸ਼ਰ ਵਾਹਿਗੁਰੂ ਜੀ, ਆਪ ਜੀ ਦਾ ਸਾਸ ਗਿਰਾਸ ਨਾਮ ਜਪਣ ਵਾਲੇ ਸਾਧੂ ਸ੍ਰੇਸ਼ਟ ਜਨਾਂ ਦੀ ਸੰਗਤ ਕਰਨੀ ਪ੍ਰਾਪਤ ਹੋਵੇ, ਤਦ ਹੇ ਪਰਮੇਸ਼ਰ ਤੈਨੂੰ ਆਪਣਾ ਜਾਣ ਕੇ ਲਈਐ ਪ੍ਰਾਪਤ ਕਰ ਲਈਦਾ ਹੈ। ਸਦਾ ਸਦਾ ਹਮ ਛੋਹਰੇ ਤੁਮਰੇ, ਤੂੰ ਪ੍ਰਭ ਹਮਰੋ ਮੀਰਾ। ਹੇ ਪ੍ਰਭ ਪਰਮੇਸ਼ਰ ਜੀ, ਅਸੀਂ ਸਾਰਿਆਂ ਸਮਿਆਂ ਵਿੱਚ ਸਦਾ ਸਦਾ ਤੁਹਾਡੇ ਛੋਹਰੇ ਛੋਟੇ ਬੱਚੇ, ਛੋਟੇ ਦਾਸ ਹਾਂ ਅਤੇ ਤੂੰ ਹਮਰੋ ਸਾਡਾ ਵੱਡਿਆਂ ਤੋਂ ਵੱਡਾ ਮੀਰਾ ਪਾਤਸ਼ਾਹ ਹੈ। ਨਾਨਕ ਬਾਰਕ ਤੁਮ ਮਾਤ ਪਿਤਾ, ਮੁਖ ਨਾਮ ਤੁਮਾਰੋ ਖੀਰਾ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਹੇ ਪ੍ਰਭੂ, ਅਸੀਂ ਤੁਹਾਡੇ ਬਾਰਕ ਬੱਚੇ ਹਾਂ, ਤੁਸੀਂ ਸਾਡੇ ਮਾਂ ਪਿਓ ਰੂਪ ਹੋ ਅਤੇ ਅਸੀਂ ਹਰ ਵਕਤ ਗੁਰਾਂ ਦੇ ਉਪਦੇਸ਼ ਰੂਪੀ ਅਸਤਰਾਂ ਦੁਆਰਾ ਤੁਮਾਰੋ ਤੁਹਾਡਾ ਨਾਮ ਰੂਪੀ ਖੀਰਾ ਦੁੱਧ ਅੰਤঃਕਰਨ ਰੂਪੀ ਮੂੰਹ ਵਿੱਚ ਚੁੰਘਦੇ ਰਹਿੰਦੇ ਹਾਂ। ਟੋਡੀ ਮਹੱਲਾ ਪੰਜਵਾ ਘਰ ਦੂਜਾ ਦੁਪਦੇ ਇੱਕ ਓੰਕਾਰ ਸਤਿਗੁਰ ਪ੍ਰਸਾਦ। ਟੋਡੀ ਰਾਗਣੀ ਵਿੱਚ ਮਹੱਲਾ ਪੰਜਵਾ ਪੰਜਵੇਂ ਸਰੂਪ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਘਰ ਦੂਸਰੇ ਸੁਰਤਾਲ ਵਿੱਚ ਦੋ ਪਦਿਆਂ ਵਾਲੇ ਸ਼ਬਦ ਉਚਾਰਨ ਕਰਦੇ ਆ। ਪਾਤਸ਼ਾਹ ਮੰਗਲ ਕਰਦੇ ਇੱਕ ਅਦਵੈਤ ਰੂਪ ਪਰਮੇਸ਼ਰ ਓੰਕਾਰ ਸਰਬ ਦਾ ਪ੍ਰਕਾਸ਼ਕ ਜੋ ਸਤਿਗੁਰਾਂ ਦੀ ਪ੍ਰਸਾਦ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ। ਮਾਂਗੋ ਦਾਨ ਠਾਕੁਰ ਨਾਮ, ਹੇ ਠਾਕੁਰ ਪਰਮੇਸ਼ਰ ਜੀ, ਮੈਂ ਆਪ ਜੀ ਦੇ ਪਾਸੋਂ ਨਾਮ ਅੰਮ੍ਰਿਤ ਦਾ ਦਾਨ ਮੰਗਦਾ ਹਾਂ। ਕਿਉਂ ਮੰਗਦਾ ਹਾਂ? ਕਿਉਂਕਿ ਅਵਰ ਕਛੂ ਮੇਰੈ ਸੰਗ ਨ ਚਾਲੈ, ਮਿਲੈ ਕਿਰਪਾ ਗੁਣ ਗਾਮ ਰਹਾਉ। ਕਿਉਂਕਿ ਹੋਰ ਕੋਈ ਵੀ ਪਦਾਰਥ ਲੋਕ ਪਰਲੋਕ ਨੂੰ ਮੇਰੇ ਨਾਲ ਨਹੀਂ ਚੱਲੇਗਾ, ਭਾਵ ਇੱਥੋਂ ਲੋਕ ਤੋਂ ਪਰਲੋਕ ਨੂੰ ਨਾਲ ਨਹੀਂ ਜਾਵੇਗਾ। ਇਸ ਲਈ ਆਪ ਜੀ ਕਿਰਪਾ ਦਇਆ ਦ੍ਰਿਸ਼ਟੀ ਕਰੋ ਤਾਂ ਜੋ ਆਪ ਜੀ ਦੇ ਗੁਣਾਂ ਨੂੰ ਗਾਉਣ ਵਾਲਾ ਸਾਧ ਸੰਗਤ ਰੂਪੀ ਗਾਮ ਨਗਰ ਮੈਨੂੰ ਪ੍ਰਾਪਤ ਹੋਵੇ। ਜੋ ਸੰਗਤ ਗਾਮ ਸਮੂਹ ਗੁਣਾਂ ਦਾ ਘਰ ਹੈ, ਉਹ ਆਪ ਜੀ ਕਿਰਪਾ ਕਰੋ ਕਿ ਮੇਰੇ ਅੰਤঃਕਰਨ ਵਿੱਚ ਗੁਣਾਂ ਦਾ ਨਗਰ ਵਸ ਜਾਵੇ। ਰਹਾਉ। ਵਿਸਰਾਮ ਦੇ ਕੇ ਪਾਤਸ਼ਾਹ ਕਿਰਪਾ ਕਰ ਰਹੇ ਆ। ਰਾਜ ਮਾਲ ਅਨੇਕ ਭੋਗ ਰਸ, ਸਗਲ ਤਰਵਰ ਕੀ ਸ਼ਾਮ। ਰਾਜ ਭਾਗ ਦਾ ਸੁੱਖ ਭੋਗਣਾ, ਮਾਲ ਹਾਥੀ ਘੋੜਿਆਂ ਦੀਆਂ ਸਵਾਰੀਆਂ ਕਰਨੀਆਂ ਤੇ ਜੋ ਅਨੇਕ ਅਨੰਤ ਭੋਗਾਂ ਦੇ ਰਸ ਆਨੰਦ ਲੋਕਾਂ ਨੇ ਮੰਨੇ ਹਨ, ਇਹ ਸਗਲ ਸਾਰੇ ਤਰਵਰ ਬ੍ਰਿਛ ਦੀ ਰੁੱਖ ਦੀ ਛਾਂ ਵਾਂਗ ਚਲਾਏਮਾਨ ਹਨ। ਜਿਵੇਂ ਰੁੱਖ ਦੀ ਛਾਂ ਇੱਕ ਥਾਂ ਟਿਕੀ ਨਹੀਂ ਰਹਿੰਦੀ, ਇਉਂ ਇਹ ਮਾਇਕੀ ਪਦਾਰਥ ਵੀ ਇੱਕ ਥਾਂ ਟਿਕੇ ਨਹੀਂ ਰਹਿੰਦੇ। ਧਾਇ ਧਾਇ ਬਹੁ ਬਿਧ ਕਉ ਧਾਵੈ, ਸਗਲ ਨਿਰਾਰਥ ਕਾਮ।
ਪਾਤਸ਼ਾਹ ਫਰਮਾਉਂਦੇ, ਜੋ ਧਾਏ ਧਾ ਭਾਵ ਦੌੜ ਜਾਣ ਵਾਲੇ ਪਦਾਰਥ ਆ, ਉਹਨਾਂ ਧਾਏ ਧਾ ਦੌੜ ਜਾਣ ਵਾਲੇ ਪਦਾਰਥਾਂ ਨੂੰ ਬਹੁਤ ਬਿਧ ਤਰੀਕਿਆਂ ਨਾਲ ਇਕੱਤਰ ਕਰਨ ਵਾਸਤੇ ਮੇਰਾ ਮਨ ਹਰ ਵਕਤ ਸੰਕਲਪਾਂ ਵਿਕਲਪਾਂ ਵਿੱਚ ਦੌੜਦਾ ਹੀ ਫਿਰਦਾ ਰਹਿੰਦਾ, ਪਰ ਇਹ ਸਾਰੇ ਕਾਮ ਕਾਰਜ ਨਿਰਾਰਥ ਬੇਅਰਥ ਆ। ਪਦਾਰਥਾਂ ਨੂੰ ਇਕੱਤਰ ਕਰਨ ਦੀ ਕਾਮਨਾ ਸਾਰੀ ਬੇਅਰਥ ਆ। ਬਿਨ ਗੋਵਿੰਦ ਅਵਰ ਜੇ ਚਾਹੋ, ਦੀਸੈ ਸਗਲ ਬਾਤ ਹੈ ਖਾਮ। ਹੇ ਗੋਵਿੰਦ, ਗੋ ਪ੍ਰਿਥਵੀ ਦੀ ਵਿੰਦ ਰੱਖਿਆ ਕਰਨ ਵਾਲੇ ਪਰਮੇਸ਼ਰ ਜੀ, ਆਪ ਜੀ ਦੇ ਨਾਮ ਤੋਂ ਬਗੈਰ ਜੇ ਮੈਂ ਹੋਰ ਕਿਸੇ ਪਦਾਰਥ ਦੀ ਚਾਹਨਾ ਕਰਦਾ ਹਾਂ ਤਾਂ ਇਹ ਸਾਰੀਆਂ ਗੱਲਾਂ ਬਾਤਾਂ ਖਾਮ ਗੱਲਾਂ ਕਚਿਆਈ ਵਾਲੀਆਂ ਦਿਸਦੀਆਂ ਹਨ। ਕਹੁ ਨਾਨਕ ਸੰਤ ਰੀਨ ਮਾਗੋ, ਮੇਰੋ ਮਨ ਪਾਵੈ ਬਿਸਰਾਮ। ਸਤਿਗੁਰੂ ਜੀ ਕਹੋ ਤੋਂ ਭਾਵ ਕਥਨ ਕਰਦੇ ਆ ਕਿ ਹੇ ਪਰਮੇਸ਼ਰ, ਮੈਂ ਸੰਤ ਸ਼ਾਂਤ ਆਤਮਾ ਵਾਲੇ ਪੁਰਖਾਂ ਦੀ ਚਰਨ ਧੂੜੀ ਮੰਗਦਾ, ਜਿਸ ਕਰਕੇ ਮੇਰਾ ਮਨ ਚਿੱਤ ਵੀ ਸੰਤ ਜਨਾਂ ਦੀ ਤਰ੍ਹਾਂ ਆਪ ਜੀ ਦੇ ਨਾਮ ਸਰੂਪ ਵਿੱਚ ਬਿਸਰਾਮ ਟਿਕਾ ਪਾਉਣਾ ਕਰੇ। ਟੋਡੀ ਮਹੱਲਾ ਪੰਜਵਾ। ਪ੍ਰਭ ਜੀ ਕੋ ਨਾਮ ਮਨਹਿ ਸਾਧਾਰੈ। ਹੇ ਭਾਈ, ਪ੍ਰਭ ਪਰਮੇਸ਼ਰ ਜੀ ਦਾ ਨਾਮ ਹੀ ਸਾਡੇ ਮਨਹਿ ਮਨ ਨੂੰ ਸਾਧਾਰੈ, ਸਾ ਸਹਿਤ ਧਾਰੈ, ਆਸਰੇ ਦੇ ਕਰਨ ਵਾਲਾ ਹੈ, ਮਨ ਦੇ ਵਿਕਾਰਾਂ ਨੂੰ ਮੇਟ ਕੇ ਸੁਧਾਰਨ ਵਾਲਾ ਹੈ। ਅਸੀਂ ਪਰਮੇਸ਼ਰ ਦੇ ਨਾਮ ਦੇ ਆਸਰੇ ਸਹਿਤ ਆਪਣਾ ਮਨ ਕੀਤਾ ਹੈ। ਜੀਅ ਪ੍ਰਾਨ ਸੂਖ ਇਸ ਮਨ ਕੋ, ਬਰਤਨ ਏਹ ਹਮਾਰੈ ਰਹਾਉ। ਜੋ ਜੀਵ ਨੇ ਸਰੀਰ ਅੰਦਰ ਪ੍ਰਾਨ ਮੰਨੇ ਆ ਅਤੇ ਇਸ ਮਨ ਦੇ ਤਾਈਂ ਸੂਖ ਸੁੱਖ ਮੰਨੇ ਹਨ ਤੇ ਦੁਨੀਆ ਦੇ ਵਿਹਾਰਾਂ ਦਾ ਬਰਤਨ ਵਰਤ ਵਲੇਵਾ ਮੰਨਿਆ ਹੈ, ਸਾਡਾ ਤਾਂ ਇਹੋ ਹੀ ਸਭ ਕੁਝ ਹੈ ਜੋ ਮਨ ਦੇ ਵਿੱਚ ਪਰਮੇਸ਼ਰ ਦੇ ਨਾਮ ਦਾ ਆਸਰਾ ਲੈਣਾ ਕੀਤਾ ਹੈ। ਸਾਡੇ ਜੀਵਨ ਪ੍ਰਾਣ ਤੇ ਮਨ ਨੂੰ ਇਸ ਪਰਮੇਸ਼ਰ ਦੇ ਨਾਮ ਦਾ ਹੀ ਸੁੱਖ ਹੈ ਤੇ ਇਹੋ ਹੀ ਸਾਡੇ ਲਈ ਹਰ ਵਕਤ ਵਰਤਣ ਵਾਸਤੇ ਵਸਤੂ ਹੈ। ਰਹਾਉ। ਵਿਸਰਾਮ ਦੇ ਕੇ ਕਿਰਪਾ ਕਰ ਰਹੇ ਆ। ਨਾਮ ਜਾਤ ਨਾਮ ਮੇਰੀ ਪਤ ਹੈ, ਨਾਮ ਮੇਰੈ ਪਰਵਾਰੈ। ਪਰਮੇਸ਼ਰ ਦਾ ਨਾਮ ਹੀ ਅਚੁੱਤ ਕੁਲ ਦੇ ਦੇਣ ਵਾਲੀ ਉੱਤਮ ਜਾਤੀ ਹੈ। ਨਾਮ ਹੀ ਸਾਡੀ ਪਤ ਆਬਰੂ ਪਤ ਇੱਜ਼ਤ ਹੈ। ਨਾਮ ਹੀ ਸਾਡਾ ਸਤ ਸੰਤੋਖ ਦਇਆ ਧਰਮ ਆਦਿਕ ਸ਼ੁਭ ਗੁਣਾਂ ਦੇ ਸਹਿਤ ਹੋਣ ਰੂਪ ਪਰਿਵਾਰ ਹੈ। ਨਾਮ ਸਖਾਈ ਸਦਾ ਮੇਰੈ ਸੰਗ।
ਹਰ ਨਾਮ ਮੋਕੋ ਨਿਸਤਾਰੈ। ਪਰਮੇਸ਼ਰ ਦਾ ਨਾਮ ਹੀ ਸਖਾਈ ਮਿੱਤਰ ਦੀ ਨਿਆਈ ਹੋ ਕੇ ਹਮੇਸ਼ਾ ਸਾਡਾ ਲੋਕ ਪਰਲੋਕ ਵਿੱਚ ਸੰਗ ਸਾਥ ਦੇਣ ਵਾਲਾ ਹੈ। ਹਰ ਪਰਮੇਸ਼ਰ ਦਾ ਨਾਮ ਹੀ ਮੋਕੋ ਮੇਰੇ ਤਾਈਂ ਸੰਸਾਰ ਸਮੁੰਦਰ ਤੋਂ ਨਿਸਤਾਰੈ ਤਾਰਨਾ ਕਰੇਗਾ। ਬਿਖੈ ਬਿਲਾਸ ਕਹੀਅਤ ਬਹੁ ਤੇਰੇ, ਚਲਤ ਨ ਕਛੂ ਸੰਗਾਰੈ। ਬਿਖੈ ਵਿਸ਼ਿਆਂ ਦੇ ਬਿਲਾਸ ਆਨੰਦ ਬਹੁ ਤੇਰੇ ਬਹੁਤ ਤਰ੍ਹਾਂ ਦੇ ਕਹੀਦੇ ਆ, ਇਹਨਾਂ ਵਿੱਚੋਂ ਕੁਝ ਵੀ ਪਰਲੋਕ ਨੂੰ ਸੰਗਾਰੈ ਨਾਲ ਨਹੀਂ ਚੱਲਦਾ। ਇਸ਼ਟ ਮੀਤ ਨਾਮ ਨਾਨਕ ਕੋ, ਹਰ ਨਾਮ ਮੇਰੈ ਭੰਡਾਰੈ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਪਰਮੇਸ਼ਰ ਦਾ ਨਾਮ ਹੀ ਸਾਡਾ ਇਸ਼ਟ ਪਿਆਰਾ ਮਿੱਤਰ ਹੈ। ਹਰ ਪਰਮੇਸ਼ਰ ਦਾ ਨਾਮ ਹੀ ਸਾਡੇ ਅੰਤঃਕਰਨ ਵਿੱਚ ਸ਼ੁਭ ਗੁਣਾਂ, ਦੈਵੀ ਗੁਣਾਂ ਦਾ ਭੰਡਾਰੈ ਖਜ਼ਾਨਾ ਹੈ। ਟੋਡੀ ਮਹੱਲਾ ਪੰਜਵਾ। ਨੀਕੇ ਗੁਣ ਗਾਉ ਮਿਟਹੀ ਰੋਗ। ਹੇ ਭਾਈ, ਪਰਮੇਸ਼ਰ ਦੇ ਨੀਕੇ ਹੁੰਦਾ ਸੁੰਦਰ ਚੰਗੀ ਤਰ੍ਹਾਂ, ਜੋ ਬਹੁਤ ਸੁੰਦਰ ਹਨ, ਨੀਕੇ ਤੋਂ ਭਾਵ ਚੰਗੀ ਤਰ੍ਹਾਂ, ਕਿਉਂਕਿ ਪ੍ਰਭ ਕੀ ਉਸਤਤ ਕਰੋ ਸੰਤ ਮੀਤ ਸਾਵਧਾਨ ਇਕਾਗਰ ਚੀਤ ਹੋ ਕੇ, ਭਾਵ ਚੰਗੀ ਤਰ੍ਹਾਂ ਡਰ ਭੈ ਰੱਖ ਕੇ ਗੁਣ ਗਾਉਣੇ ਕਰਕੇ ਤੇਰੇ ਅਗਿਆਨ ਹੰਕਾਰ ਆਦਿਕ ਦੇ ਸਾਰੇ ਰੋਗ ਮਿਟ ਹੀ ਮਿਟ ਜਾਣਗੇ। ਮੁਖ ਊਜਲ ਮਨ ਨਿਰਮਲ ਹੋਈ ਹੈ, ਤੇਰੋ ਰਹਿ ਈਹਾ ਊਹਾ ਲੋਗ ਰਹਾਉ। ਇਸ ਤਰ੍ਹਾਂ ਇਸ ਲੋਕ ਵਿੱਚ ਮੁਖ ਮੁਖੜਾ ਊਜਲ ਉਜਲਾ ਹੋਵੇਗਾ ਤੇ ਪਰਲੋਕ ਵਾਸਤੇ ਵੀ ਮਨ ਵਿਕਾਰਾਂ ਤੋਂ ਰਹਿਤ ਹੋ ਕੇ ਨਿਰਮਲ ਸ਼ੁੱਧ ਹੋ ਜਾਂਦਾ ਹੈ, ਤੇ ਇਉਂ ਤੇਰਾ ਇਹ ਲੋਕ ਤੇ ਊਹਾਂ ਪਰਲੋਕ ਵੀ ਕਾਇਮ ਰਹਿ ਜਾਵੇਗਾ। ਰਹਾਉ। ਵਿਸਰਾਮ ਦੇ ਕੇ ਪਾਤਸ਼ਾਹ ਅੱਗੇ ਕਿਰਪਾ ਕਰ ਰਹੇ ਆ। ਚਰਨ ਪਖਾਰ ਕਰੋ ਗੁਰ ਸੇਵਾ, ਮਨਹਿ ਚਰਾਵੋ ਭੋਗ। ਸੋ ਇਸ ਨੂੰ ਪੋਲਾ ਚਰਾਵੋ ਨਹੀਂ ਬੋਲਣਾ, ਚਰਾਵੋ ਚੜਾਉਣ ਦਾ ਵਾਚਕ। ਕਹਿੰਦੇ ਗੁਰ ਸਤਿਗੁਰਾਂ ਦੇ ਚਰਨ ਕਮਲਾਂ ਨੂੰ ਪਖਾਰ ਧੋ ਕਰਕੇ ਸੇਵਾ ਟਹਿਲ ਕਰੋ, ਚਰਨਾਂ ਦਾ ਪਖਾਰ ਪੱਖ ਲੈ ਕੇ ਟਹਿਲ ਕਰੋ ਤੇ ਆਪਣੇ ਮਨ ਨੂੰ ਚੰਗਾ ਬਣਾ ਕੇ ਗੁਰਾਂ ਦੇ ਚਰਨਾਂ ਵਿੱਚ ਅਰਪਣ ਕਰਨ ਰੂਪ ਭੋਗ ਪ੍ਰਸਾਦ ਚਰਾਵੋ ਚੜਾਉਣਾ ਕਰੋ। ਭਾਵ ਆਪਣੇ ਮਨ ਦੀ ਮੱਤ ਤਿਆਗ ਕੇ ਗੁਰਾਂ ਦੀ ਆਗਿਆ ਵਿੱਚ ਚੱਲਣ ਲੱਗ ਜਾਣਾ, ਇਹੋ ਹੀ ਭੋਗ ਚੜਾਉਣਾ ਕਰੋ। ਛੋੜ ਆਪਤ ਬਾਦ ਅਹੰਕਾਰਾ, ਮਾਨ ਸੋਈ ਜੋ ਹੋਗ।
ਹਾਂ, ਇੱਥੇ ਛੋੜ ਆਪਤ ਦਾਸ ਨੂੰ ਭੁਲੇਖਾ ਲੱਗ ਗਿਆ ਸੀ ਆਪਤ ਦਾ, ਸੋ ਇਕੱਠਾ ਸ਼ਬਦ ਪੜ੍ਹਨਾ ਹੈ ਆਪਤ। ਹੇ ਭਾਈ, ਲੋਕ ਪਰਲੋਕ ਵਿੱਚ ਬੇਪਤੀ ਕਰਨ ਵਾਲੇ ਆਪਤ ਹੰਕਾਰ ਨੂੰ, ਦੇਹ ਦੀ ਆਪਤ ਅਪਣੱਤ ਗੁਣਾਂ ਦਾ ਹੰਕਾਰਾ ਹੰਕਾਰ ਤੇ ਬੇਅਰਥ ਬਾਦ ਝਗੜੇ ਕਰਨੇ ਛੱਡ ਦੇ। ਜੋ ਕੁਝ ਵਾਹਿਗੁਰੂ ਦੇ ਹੁਕਮ ਵਿੱਚ ਹੋਵੇਗਾ ਉਸ ਨੂੰ ਚੰਗਾ ਕਰਕੇ ਮੰਨਣਾ ਕਰ। ਸੰਤ ਟਹਿਲ ਸੋਈ ਹੈ ਲਾਗਾ, ਜਿਸ ਮਸਤਕ ਲਿਖਿਆ ਲਿਖੋਗ। ਹੇ ਭਾਈ, ਸੰਤ ਸ਼ਾਂਤ ਆਤਮਾ ਵਾਲੇ ਪੁਰਖਾਂ ਦੀ ਟਹਿਲ ਸੇਵਾ ਵਿੱਚ ਉਹੀ ਪੁਰਖ ਲੱਗਾ ਹੈ ਜਿਸ ਦੇ ਲਿਖੋਗ ਲਿਖਣ ਯੋਗ ਗਿਆਤੇ ਪਰਮੇਸ਼ਰ ਨੇ ਮਸਤਕ ਮੱਥੇ ਤੇ ਸ੍ਰੇਸ਼ਟ ਲੇਖ ਲਿਖਿਆ ਹੈ। ਕਹੁ ਨਾਨਕ ਏਕ ਬਿਨ ਦੂਜਾ ਅਵਰ ਨ ਕਰਣੈ ਜੋਗ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਇੱਕ ਅਕਾਲ ਪੁਰਖ ਤੋਂ ਬਗੈਰ ਦੂਸਰਾ ਹੋਰ ਕੋਈ ਵੀ ਕਰਣੈ ਕਰਨ ਦੇ ਯੋਗ ਲਾਇਕ ਨਹੀਂ ਹੈ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।